ਕੌਡੀ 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 ਕੌਡੀ।
ਮੈਂ ਬਾਈ ਗੁਰਲਾਲ ਨੂੰ ਬੇਨਤੀ ਕਰਦਾ, ਜੱਸੀ ਜੀ ਆਏ ਹੋਏ ਆ, ਬੱਲੋ ਮਾਜਰਾ ਪਿੰਡ ਹੈ, ਵੱਡਾ ਯੋਗਦਾਨ। ਦਲਵੀਰ ਗਿੱਲ ਜੀ ਨੂੰ ਮੈਂ ਬੇਨਤੀ ਕਰਦਾ, ਸਾਡੇ ਵੱਡੇ ਸਤਿਕਾਰ ਦੇ ਯੋਗ ਨੇ, ਕਬੱਡੀ ਦੇ ਉੱਪਰ ਉਹ ਅੱਪਾ ਵਾਰਨ ਵਾਲੀ ਸ਼ਖਸੀਅਤ ਹੈ। ਦਲਵੀਰ ਗਿੱਲ ਜੀ ਨੂੰ ਮੈਂ ਬੇਨਤੀ ਕਰਾਂਗਾ, ਬਾਈ ਗੁਰਲਾਲ ਸਾਡੇ ਐਮਐਲਏ ਸਾਹਿਬ ਗਰਾਊਂਡ ਦੇ ਵਿੱਚ ਆਉਣਗੇ। ਗੱਬਰ ਮੌਲੀ, ਸਾਰੇ ਵੀਰ ਜਿਹੜੇ ਗਰਾਊਂਡ ਦੇ ਵਿੱਚ ਆਉਣਗੇ। ਇੱਕ ਵੱਡਾ ਸਨਮਾਨ ਜਿਹੜਾ ਕੀਤਾ ਜਾ ਰਿਹਾ, ਮੈਂ ਸਵਰਨ ਵੀਰ ਨੂੰ ਬੇਨਤੀ ਕਰਾਂਗਾ, ਸਵਰਨ
ਸੇਵਕ।
ਜਲਾਲਪੁਰੀਏ ਪਾਲੇ ਨੂੰ ਬੇਨਤੀ ਹੈ ਵੀ ਪਾਲੇ ਦੋ ਕਦਮ ਚੱਲ ਕੇ ਢੇਰੀਆਂ ਵਾਲੇ ਪਾਸੇ ਨੂੰ ਇੱਕ ਫਤਿਹ ਦੀ ਸਾਂਝ ਪੈ ਜੇ। ਬੋਲੇ ਸੋ ਨਿਹਾਲ। ਲੈ ਵੀ ਸਵਰਨ, ਜਿਹੜੇ ਸ਼ਬਦ ਹਨ ਸਾਰੇ ਦੇ ਮੂੰਹੋਂ ਹੋਣੇ ਚਾਹੀਦੇ ਆ। ਮੈਂ ਬੇਨਤੀ ਕਰਦਾ ਆ।
ਹੈਲੋ, ਬਹੁਤ ਬਹੁਤ ਧੰਨਵਾਦ ਭਾਈ ਅਮਰੀਕ ਖੋਸਾ ਕੋਟਲਾ। ਲਵੀ ਘਨੌਰ ਵਾਲਿਓ, ਮਾੜੂ ਪਿੰਡ ਵਾਲੀ ਸਾਰੀ ਸੰਗਤ ਨੂੰ ਬੇਨਤੀ ਆ, ਜਿਹੜੇ ਜਿਹੜੇ ਜਲਾਲਪੁਰ ਦੇ ਪਾਲੇ ਨੂੰ ਪਿਆਰ ਕਰਦੇ ਆ, ਇੱਕ ਤਾੜੀ ਮਾਰ ਕੇ ਦੱਸੋ ਜਰਾ ਪਟਿਆਲੇ ਵਾਲਿਓ। ਲਵੀ ਜਲਾਲਪੁਰੀਆ ਬਲਵੀਰ ਸਿੰਘ ਪੱਕਾ ਨਾਂ ਹੈ ਗੱਭਰੂ ਦਾ ਮੇਰੇ ਵੀਰੋ। ਕਬੱਡੀ ਜਗਤ ਵਿੱਚ ਪਾਲੇ ਦੇ ਨਾਂ ਦੇ ਨਾਲ ਮਸ਼ਹੂਰ ਹੋਇਆ ਹੈ। ਦੁਨੀਆ ਕਲੋਜ਼ ਫਾਈਟਰ ਕਹਿੰਦੀ ਹੈ। ਸਰਦਾਰ ਸੋਹਣ ਸਿੰਘ ਸਿੱਧੂ ਦਾ ਪੁੱਤ ਮੇਰੇ ਵੀਰੋ ਅੱਜ ਬਹੁਤ ਲੰਮਾ ਪੈਂਡਾ ਤੈਅ ਕਰਕੇ ਪਟਿਆਲੇ ਜ਼ਿਲ੍ਹੇ ਦੇ ਘਨੌਰ ਦੇ ਇਲਾਕੇ ਦੇ ਮੇਰੇ ਵੀਰੋ ਬਾਈ Gurlal, Vicky Dhaliwal U S A, Lakhvir Dhesi, Ranjit Dhesi, Ali Sher ਵਾਲੇ ਭਰਾਵਾਂ ਵੱਲੋਂ ਜਲਾਲਪੁਰ ਦੇ ਤੇ ਦਰਸ਼ਨ ਮਜੌਲੀ ਦਾ ਵੱਡਾ ਸਨਮਾਨ, ਪਹਿਲਾ ਸਨਮਾਨ ਜਿਹੜਾ ਕਲੋਜ਼ ਫਾਈਟਰ ਦਾ ਹੋਇਆ ਮੇਰੇ ਵੀਰੋ।
ਦਰਸ਼ਨ ਮਜੌਲੀ
ਇੱਕ ਇੱਕ ਕਬੱਡੀ ਖੇਡ ਹੈ ਜਿਹੜੀ ਮੇਰੇ ਵੀਰੋ ਹਰ ਇੱਕ ਇਨਸਾਨ ਨੂੰ ਆਪਣੇ ਲੜ ਲਾਉਂਦੀ ਹੈ। ਸ਼ਾਇਦ ਹੀ ਕੋਈ ਅਮਰੀਕ ਬਾਈ ਐਸਾ ਪੰਜਾਬੀ ਹੋਵੇ ਜਿਹਨੇ ਕਦੇ ਕਬੱਡੀ ਨਾ ਖੇਡੀ ਹੋਵੇ। ਹਰ ਇੱਕ ਨੇ ਕਿਤੇ ਨਾ ਕਿਤੇ ਕਦੇ ਨਾ ਕਦੇ ਥੋੜੀ ਬਹੁਤ ਕਬੱਡੀ ਜ਼ਰੂਰ ਖੇਡੀ ਹੈ, ਪਰ ਜਿਹੜਾ ਮਿਹਨਤਾਂ ਕਰਕੇ ਮੇਰੇ ਵੀਰੋ ਲਗਨ ਦੇ ਨਾਲ ਉਸਤਾਦ ਧਾਰ ਕੇ, ਉਸਤਾਦ ਦੀ ਮਾਰ ਖਾ ਕੇ ਮੇਰੇ ਵੀਰੋ ਔਰ ਮਿਹਨਤਾਂ ਕਰਕੇ ਮੇਰੇ ਵੀਰੋ ਕਬੱਡੀ ਖੇਡਦਾ ਹੈ।
ਜਾਂ ਕਿਸੇ ਵੀ ਖੇਡ ਦੇ ਲੜ ਲੱਗਦਾ ਤਾਂ ਕਬੱਡੀ ਮੇਰੇ ਵੀਰੋ ਉਹ ਤੋਂ ਕੁਝ ਵੀ ਲੁਕੋ ਕੇ ਨਹੀਂ ਰੱਖਦੀ। ਸਦਾ ਜਲਾਲਪੁਰ ਦੇ ਪਾਲੇ ਨਾਲ ਜਦੋਂ ਵੀ ਗੱਲ ਹੁੰਦੀ ਹੈ ਤਾਂ ਸਦਾ ਪਾਲਾ ਕਹਿੰਦਾ ਕਹਿੰਦਾ ਹੁੰਦਾ ਕਿ ਮੈਂ ਮਾਂ ਖੇਡ ਕਬੱਡੀ ਦਾ ਦੇਣ ਨਹੀਂ ਦੇ ਸਕਦਾ, ਮੈਂ ਕਬੱਡੀ ਦੇ ਦਰਸ਼ਕਾਂ ਦਾ ਦੇਣ ਨਹੀਂ ਦੇ ਸਕਦਾ। ਸਦਾ ਜਿਉਂਦੀ ਵਸਦੀ ਰਵੇ ਖੇਡ ਕਬੱਡੀ, ਜਿਹਨੇ ਐਡਾ ਨਾਂ ਬਣਾਇਆ। ਅੱਜ ਪਾਲੇ ਦਾ ਸਨਮਾਨ, ਤਾੜੀ ਮਾਰੋ। ਇੱਧਰ ਸਾਡੀ ਜ਼ਿੰਦਗੀ ਦਾ ਮਾਣ, ਕਬੱਡੀ ਦਾ ਮਾਣ ਮੇਰੇ ਵੀਰੋ, ਬਿਨਾਂ ਕਿਸੇ ਲੋਭ ਲਾਲਚ ਤੋਂ ਕਬੱਡੀ ਤੇ ਹਰ ਸਾਲ ਕਰੋੜਾਂ ਰੁਪਈਆ ਖਰਚ ਕਰਨ ਵਾਲੀ ਸ਼ਖਸੀਅਤ ਦਲਵੀਰ ਸਿੰਘ ਜੀ ਗਿੱਲ ਯੂਕੇ ਵਾਲੇ, ਵਿਸ਼ੇਸ਼ ਤੌਰ ਤੇ ਕੱਲਰ ਭੈਣੀ ਪਿੰਡ ਹੈ, ਉਹ ਵੀ ਅੱਜ ਦੇ ਕੱਪ ਤੇ ਪੁੱਜੇ ਹੈ। ਉਹਨਾਂ ਦਾ ਵੀ ਦਿਲੋਂ ਧੰਨਵਾਦ। ਗੁਰਲਾਲ ਦਾ ਪਿਆਰ ਬੋਲਦਾ ਹੈ, ਗੁਰਲਾਲ ਦੀਆਂ ਯਾਰੀਆਂ ਬੋਲਦੀਆਂ।
ਉਧਰ ਜਿੱਥੇ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਇੱਕ ਮਿੰਟ ਦੇ ਦੇ ਬਾਈ। ਸਾਡੇ ਬਹੁਤ ਹੀ ਸਤਿਕਾਰਯੋਗ ਦਲਵੀਰ ਸਿੰਘ ਜੀ ਗਿੱਲ ਯੂਕੇ, ਸਾਡਾ ਕਬੱਡੀ ਸਟਾਰ ਸਾਡਾ ਵੀਰ ਪਾਲਾ ਜਲਾਲਪੁਰੀਆ ਤੇ ਨਾਲ ਦੀ ਨਾਲ ਕਬੱਡੀ ਲਵਰ, ਸਮਾਜ ਸੇਵੀ, ਕਿਸਾਨੀ ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਵਾਲਾ ਸਾਡਾ ਵੀਰ ਪਾਲਾ ਮੌਲੀ ਤੇ ਨਾਲ ਦੀ ਨਾਲ ਗੁਰਮੁਖ ਸਿੰਘ ਜੀ ਕਿਸਾਨ ਆਗੂ, ਇਹਨਾਂ ਸਾਰਿਆਂ ਦਾ ਪਿੰਡ ਮਾੜੂ ਦੇ ਵਿੱਚ ਆਉਣ ਤੇ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਧੰਨਵਾਦ। ਸਾਰੀ ਜਿੰਨੀ ਵੀ ਸੰਗਤ ਆ, ਜੇ ਕੋਈ ਕਿਸੇ ਦਾ ਨਾਂ ਲੈਣੋਂ ਰਹਿ ਗਿਆ ਹੋਵੇ ਤਾਂ ਖੇਮਾ ਦਾ ਜਾਚਕ ਹੈ, ਸਰਪੰਚ ਸਾਹਿਬ ਦਾ, ਸਾਰੀ ਟੀਮ ਦਾ ਤੇ ਸਾਡੇ ਵੀਰ ਦਰਸ਼ਨ ਦਾ, ਕਬੱਡੀ ਪਲੇਅਰ ਦਾ, ਇੰਟਰਨੈਸ਼ਨਲ ਕਬੱਡੀ ਪਲੇਅਰ ਦਾ ਸਨਮਾਨ ਹੈ। ਬੈਠੋ ਜੀ ਉੱਤੇ। ਤੇ ਦਲਬੀਰ ਸਿੰਘ ਗਿੱਲ ਯੂਕੇ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਜਿਸ ਨੇ ਕਬੱਡੀ ਦੀ ਸੇਵਾ ਵੱਧ ਚੜ੍ਹ ਕੇ, ਜਿਸ ਨੇ ਆਪਣੀ ਕਮਾਈ ਦਾ ਦਸਵਾਂ ਹਿੱਸਾ ਹਮੇਸ਼ਾ ਸਮਾਜ ਸੇਵਾ ਦੇ ਲਈ ਲਾਇਆ। ਸੋ ਵੀਰ ਦੇ ਲਈ ਇੱਕ ਵਾਰੀ ਗੱਡ ਕੇ ਤਾੜੀਆਂ ਮਾਰ ਦਿਓ। ਸਾਡਾ ਵੀਰ ਸਾਡੇ ਟੂਰਨਾਮੈਂਟ ਤੇ, ਮੈਂ ਸਾਡੇ ਨਹੀਂ ਕਵਾਂਗਾ, ਇਹ ਆਪਣੇ ਟੂਰਨਾਮੈਂਟ ਤੇ ਹਾਜ਼ਰੀ ਲਵਾਉਣ ਆਇਆ। ਸੋ ਸਾਰਿਆਂ ਦਾ, ਜਿੰਨੇ ਵੀ ਬਲਾਕ ਪ੍ਰਧਾਨ ਨੇ, ਜਿੰਨੇ ਵੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਦਰਸ਼ਨ ਵੀਰ ਨੂੰ ਮੁਬਾਰਕਾਂ, ਬਹੁਤ ਬਹੁਤ ਧੰਨਵਾਦ।
ਉਧਰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।